ਜਿਹੜਾ ਉਹ ਦੂਜਾ ਧੜਾ ਨਾ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਲਾ ਲਓ, ਨੌਜਵਾਨਾਂ ਦਾ ਨੌਜਵਾਨ ਅੱਜ ਅਕਾਲੀ ਦਲ ਨਾਲ ਹੈ ਨਹੀਂ।
ਹੂੰ ਹੂੰ ਬਿਲਕੁਲ।
ਇਹ ਮੈਂ ਦੇਖੋ ਹਲਕਾ ਇੰਚਾਰਜ ਵੀ ਰਿਹਾ, ਇਲੈਕਸ਼ਨ ਵੀ ਪਾਰਲੀਮੈਂਟ ਦੀ ਹੋਈ ਆ।
ਹੂੰ
ਜਿਹੜਾ ਪਿੰਡਾਂ 'ਚ ਸਾਨੂੰ ਨੌਜਵਾਨ ਮਿਲਦਾ ਹੁੰਦਾ ਸੀ ਨਾ, ਉਹ ਸਾਡੇ ਨਾਲ ਹੈ ਨਹੀਂ।
ਹੂੰ
ਉਸ ਤਾਂ ਨੌਜਵਾਨ ਵੈਸੇ ਹੀ ਘੱਟ ਕੇ ਬਾਹਰ ਚਲੇ ਗਏ, ਪਰ ਜਿਹੜੇ ਹੈਗੇ ਵੀ ਨੇ ਉਹ ਕਿਤੇ ਨਾ ਕਿਤੇ ਕੋਈ ਆਮ ਪਾਰਟੀ ਨਾਲ, ਕੋਈ ਕਾਸੇ ਨਾਲ ਹੋਇਆ।
ਬਿਲਕੁਲ।
ਜਿਹੜੇ ਥੋੜ੍ਹੇ ਜਿਹੇ ਸਿੱਖ ਮਾਈਂਡਡ ਹੈ ਨੇ, ਸਿੱਖੀ ਨਾਲ ਲਗਾਓ ਹੈ, ਚਾਹੇ ਕੇਸ ਉਹਨਾਂ ਦੇ ਸਿਰ ਤੇ ਨਹੀਂ ਹੈਗੇ, ਕੋਈ ਜ਼ਰੂਰੀ ਨਹੀਂ ਹੁੰਦਾ, ਕਈ ਵਾਰ ਕਿਸੇ ਦੇ ਨਾਲ ਅੰਦਰਲੀ ਭਾਵਨਾ ਜ਼ਿਆਦਾ ਹੋ ਸਕਦੀ ਆ, ਤੇ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਗਰੁੱਪ ਨੂੰ, ਉਸ ਧੜੇ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਨੇ, ਕਿਉਂਕਿ ਕਾਰਨ ਇਹ ਹੋ ਗਿਆ, ਜੇ ਤਾਂ ਸਾਰੀਆਂ ਸਜ਼ਾਵਾਂ ਪੂਰੀਆਂ ਕਰਕੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਇਹ ਲੀਡਰਸ਼ਿਪ ਥੋੜ੍ਹਾ ਜਿਹਾ ਸ਼ਾਂਤ ਹੁੰਦੀ, ਨਵੇਂ ਨੌਜਵਾਨ ਅੱਗੇ ਆਉਂਦੇ, ਰਾਜ ਭਾਗ 'ਚ ਚਾਹੇ ਇਹਨਾਂ ਦਾ ਬਰਾਬਰ ਦਾ ਹਿੱਸਾ ਰਹਿੰਦਾ, ਇਹ ਨਹੀਂ ਹੈਗਾ ਵੀ ਇਹਨਾਂ ਨੂੰ ਉਹ ਕਰ ਦਿੰਦੇ, ਪਰ ਫਿਰ ਗੱਲ ਕੁਛ ਹੋਰ ਹੋ ਜਾਣੀ ਸੀ ਫਿਰ।
ਹੂੰ ਹੂੰ ਬਿਲਕੁਲ। ਹੂੰ ਹੂੰ ਫੋਲੋ ਕਰ ਐਵੇਂ ਦਿੰਦੇ। ਹੂੰ ਹੂੰ
ਤੇ ਦੂਜੇ ਪਾਸੇ ਇਹ ਹੈ ਵੀ ਨੌਜਵਾਨਾਂ ਦਾ ਹੁਣ ਜ਼ਿਆਦਾ ਝੁਕਾਅ ਉੱਧਰ ਹੈ।
ਹੂੰ
ਦੇਖੋ, ਕੋਈ ਉਹਨਾਂ ਕੋਲ ਸੋਸ਼ਲ ਮੀਡੀਆ ਟੀਮ ਨਹੀਂ ਸੀ, ਕੋਈ ਉਹਨਾਂ ਕੋਲ ਕੋਈ ਵੱਡਾ ਢਾਂਚਾ ਨਹੀਂ ਸੀ, ਕੋਈ ਪੈਸੇ ਦੇ ਸਾਧਨ ਨਹੀਂ ਸੀ, ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਜਿੱਤ ਹੈ ਉਹ ਜਿਵੇਂ ਕਹਿੰਦੇ ਨਰਿੰਦਰ ਮੋਦੀ ਤੋਂ ਦੂਜੇ ਨੰਬਰ ਤੇ ਆ ਬਸ ਹਿੰਦੁਸਤਾਨ 'ਚ ਕਰਨੀ, ਇਹ ਵੱਡੀ ਗੱਲ ਹੈ।
ਹੂੰ ਹੂੰ ਬਿਲਕੁਲ। ਹੂੰ
ਤੇ ਜਦ ਕਿ ਅਸੀਂ ਆਮ ਜਦੋਂ ਮੀਟਿੰਗਾਂ 'ਚ ਜਾਂਦੇ ਹੁੰਦੇ ਸੀ ਪਾਰਟੀ ਉੱਤੇ, ਕਹਿੰਦੇ ਸੀ ਵੀ ਨਹੀਂ ਜੀ ਪੰਥਕ ਰਾਜਨੀਤੀ, ਵੀ ਪੰਥ ਕਰਕੇ ਹੁਣ ਵੋਟ ਨਹੀਂ ਪੈਂਦੀ, ਪਰ ਪੰਥ ਨੂੰ ਪੈਂਦੀ ਆ। ਗੱਲ ਹੈ ਵੀ ਅਸੀਂ ਵੀ ਪੰਥਕ ਹੋਈਏ ਨਾ, ਸਾਡੀਆਂ ਨਾ ਅੰਦਰ ਤਾਰਾਂ ਕਿਤੇ ਹੋਰ ਜੁੜੀਆਂ ਹੁੰਦੀਆਂ, ਜਿੰਨ ਮਨ ਹੋਰ ਮੁਖ ਹੋਰ ਸੇ ਗੰਢੇ ਕੱਚਿਆਂ ਵਾਲੀ ਗੱਲ ਹੈ, ਸਾਡੇ ਮਨ 'ਚ ਕੁਝ ਹੋਰ ਹੈ, ਮੂੰਹ ਤੇ ਕੁਝ ਹੋਰ ਹੈ, ਤਾਂ ਕਰਕੇ ਲੋਕ ਸਾਡੇ ਤੇ ਯਕੀਨ ਮਤਲਬ ਕਿ ਨਹੀਂ ਕਰਦੇ।
ਹੂੰ ਹੂੰ ਹੂੰ
ਸੋ ਇਸ ਲੀਡਰਸ਼ਿਪ ਨੂੰ ਬੜਾ ਸੋਚਣਾ ਚਾਹੀਦਾ। ਜੇ ਤਾਂ ਇਹਨਾਂ ਨੇ ਇਹੀ ਰੱਖਣਾ ਵੀ ਠੀਕ ਹੈ, ਅਸੀਂ ਧੜੇ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਨੇ, ਇੱਕ ਉਹਨਾਂ ਦੇ ਯੂਥ ਦਾ ਪ੍ਰਧਾਨ ਹੈ, ਇੱਕ SOI ਦਾ ਪ੍ਰਧਾਨ ਹੈ, ਅੱਗੇ ਉਹਨਾਂ ਦੇ ਵੱਖ-ਵੱਖ ਵਿੰਗ ਬਣਾਤੇ, SC wing, BC wing, ਉਹ 28 ਸੈਕਟਰ ਵਾਲਾ ਦਫ਼ਤਰ ਹੈ।
ਹੂੰ ਹੂੰ ਹੂੰ
ਜੇ ਤਾਂ ਇਹਨਾਂ ਨੇ ਉਸ ਤੱਕ ਹੀ ਰਹਿਣਾ ਫਿਰ ਤਾਂ ਕੋਈ ਗੱਲ ਨਹੀਂ।
ਹੂੰ ਹੂੰ ਹੂੰ
ਜੇ ਗੱਲ ਇਹ ਕਰਨੀ ਹੈ ਵੀ ਤੁਸੀਂ ਪੰਜਾਬ ਦੇ ਮੁੱਦਿਆਂ ਦੀ, ਹੱਕਾਂ ਦੀ ਗੱਲ ਠੋਕ ਵਜਾ ਕੇ ਕਰ ਸਕੋ, ਤਾਂ ਉਹਦੇ ਵਾਸਤੇ ਆਪਾਂ ਨੂੰ ਸੰਗਤ ਦਾ ਵੀ ਸਹਿਯੋਗ ਜ਼ਰੂਰੀ ਚਾਹੀਦਾ ਹੁੰਦਾ, ਜ਼ਰੂਰੀ।
ਜੀ। ਹੂੰ ਬਿਲਕੁਲ।
ਮੈਂ ਨਾ ਤੁਹਾਡੇ ਆਉਣ ਤੋਂ ਪਹਿਲਾਂ ਸੁਣ ਰਿਹਾ ਸੀ, ਜਦੋਂ 19 ਜੁਲਾਈ 1982 ਨੂੰ ਸੰਤ ਜਰਨੈਲ ਸਿੰਘ ਨੇ ਧਰਮ ਯੁੱਧ ਮੋਰਚਾ ਲਾਇਆ ਭਾਈ ਅਮਰੀਕ ਸਿੰਘ ਤੇ ਬਾਬਾ ਅਠਾਰਾ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ, ਤੇ ਉਦੋਂ ਪਹਿਲੇ 50-51 ਸਿੰਘਾਂ ਦਾ ਜਥਾ ਜਦੋਂ DC ਦੀ ਕੋਠੀ ਤੇ ਕਹਿੰਦਾ ਗਿਆ, ਉਹ ਮੈਂ ਟੀਵੀ ਉੱਤੇ ਸੁਣ ਰਿਹਾ ਸੀ ਹੁਣ ਮੋਬਾਈਲ ਤੇ, ਤੇ ਉਹ ਵੀ ਕਿੱਡਾ ਵੱਡਾ ਮੋਰਚਾ ਬਣਿਆ।
ਹੂੰ ਹੂੰ ਜੀ। ਹੂੰ
ਫਿਰ ਅਕਾਲੀ ਦਲ ਉਹਦੇ 'ਚ ਚੱਲ ਗਿਆ, ਇਕੱਠਾ ਮੋਰਚਾ ਹੋ ਗਿਆ, ਉੱਥੋਂ ਧਰਮ ਯੁੱਧ ਮੋਰਚੇ ਦਾ ਨਾਂ ਦੇ ਦਿੱਤਾ।
ਹੂੰ ਹੂੰ
ਤੇ 4 ਜੁਲਾਈ ਆਪਣਾ ਜੁਲਾਈ 4 ਅਗਸਤ ਨੂੰ, 4 ਅਗਸਤ ਨੂੰ ਫਿਰ ਲੱਗਿਆ ਸੀ ਇਹ ਅਕਾਲ ਤਖਤ ਸਾਹਿਬ ਤੋਂ 1982 'ਚ, ਤੇ ਉਹ ਕਿੱਡਾ ਵੱਡਾ ਰੂਪ ਲੈ ਗਿਆ ਸੀ, ਕਿੰਨੀ ਸੰਗਤ ਨਾਲ ਸੀ।
ਜੀ। ਹੂੰ
ਉਹ ਕਾਰਨ ਇਹ ਸੀ ਵੀ ਜਦੋਂ ਸੱਚ ਪੱਲੇ ਹੋਵੇ, ਤੁਸੀਂ ਇੱਕ ਸਿਰ ਜੋੜ ਕੇ ਪੰਥ ਦੀ ਗੱਲ ਕਰੋ, ਫਿਰ ਉਹ ਸਾਰੀਆਂ ਧਿਰਾਂ ਜਦੋਂ ਇਕੱਠੀਆਂ ਹੋ ਕੇ ਚੱਲਦੀਆਂ ਨੇ, ਫਿਰ ਉਦੋਂ ਸਾਰੀਆਂ ਧਿਰਾਂ ਇਕੱਠੀਆਂ ਸੀ ਤੇ ਸਾਰਿਆਂ ਨੇ ਸਹਿਯੋਗ ਦਿੱਤਾ, ਤਾਂ ਐਡੀ ਵੱਡੀ ਲੜਾਈ ਹੋਈ, ਲੜੀ ਗਈ ਲੜਾਈ।
ਹੂੰ
ਤੇ ਕਈ ਤਾਂ ਲੋਕ ਕਹਿੰਦੇ ਵੀ ਉਹਦੇ ਚੋਂ ਜੀ ਸਾਨੂੰ ਕੁਝ ਮਿਲਿਆ ਨਹੀਂ ਹੈਗਾ।
ਹੂੰ
ਮਿਲਿਆ ਕਿਉਂ ਨਹੀਂ? ਮੈਂ ਤਾਂ ਕਹਿੰਦਾ ਵੀ ਜਿੰਨੀ ਸਿੱਖਾਂ ਦੀ ਇੱਕ ਜੁਰਤ ਵਾਲੀ ਗੱਲ ਉਸ ਤੋਂ ਬਾਅਦ ਪੈਦਾ ਹੋਈ ਆ। ਠੀਕ ਹੈ, ਜੋ ਦੁਨੀਆ ਤੇ ਆਇਆ ਚਲਾ ਤਾਂ ਉਹਨੇ ਜਾਣਾ ਹੀ ਆ।
ਬਿਲਕੁਲ।
ਆਪਾਂ ਅੱਜ ਬੈਠੇ ਆ, ਪਤਾ ਨਹੀਂ ਆਉਣ ਵਾਲੇ ਸਮੇਂ 'ਚ ਆਪਣੇ ਜੋ ਕਿਹੜਾ ਨਾ ਹੋਵੇ।
ਹੂੰ।
ਇਹਦਾ ਸਵਾਸ ਪਰਮਾਤਮਾ ਦਿੱਤੇ ਹੋਏ ਨੇ, ਜਿਹੜਾ ਆਇਆ ਉਹਨੇ ਚਲੇ ਤਾਂ ਜਾਣਾ ਹੀ ਆ।
ਬਿਲਕੁਲ।
ਪਰ ਸਿੱਖੀ ਉਸ ਤੋਂ ਬਾਅਦ ਬਾਹਰਲੇ ਦੇਸ਼ਾਂ 'ਚ ਬਹੁਤ ਜ਼ਿਆਦਾ ਉਹ ਹੋਈ ਆ।
ਹੂੰ।
ਤੇ ਸੋ ਇਸ ਕਰਕੇ ਥੋੜ੍ਹਾ ਜਿਹਾ ਹੁਣ ਸੋਚਣ ਦੀ ਲੋੜ ਹੈ ਵੀ ਇਹ ਕਿੱਧਰਲੇ ਪਾਸੇ ਨੂੰ ਚੱਲਣਾ, ਤੇ ਇਹ ਜ਼ਰੂਰੀ ਆ ਵੀ ਜੇ ਇਹ ਲੀਡਰ ਥੋੜ੍ਹਾ ਜਿਹਾ ਹਾਲੇ ਵੀ ਨਾ ਜੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਜਾਣ, ਉੱਥੇ ਜਾ ਕੇ ਢਹਿ ਪੈਣ ਵੀ ਠੀਕ ਹੈ ਜੀ, ਜੋ ਤੁਹਾਡਾ ਹੁਕਮ ਉਹ ਕਰੋ।
ਹੂੰ। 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 ਹੂੰ, ਬਿਲਕੁਲ।
ਕੁਛ ਨਹੀਂ ਹੁੰਦਾ ਹੁੰਦਾ, ਚਤਰਾਈਆਂ ਨਾਲ ਨਹੀਂ ਕੁਛ ਹੋਣਾ, ਗੱਲਾਂ ਨਾਲ ਨਹੀਂ ਕੁਛ ਹੋਣਾ, ਕੁਛ ਵੀ ਨਹੀਂ। ਗੱਲ ਤਾਂ ਇਹ ਆ ਬਸ ਵੀ ਅਕਾਲ ਤਖਤ ਸਾਹਿਬ ਨੂੰ ਜਦੋਂ ਜੇ ਮਨੋਂ ਸਮਰਪਿਤ ਹੋ ਜਾਈਏ ਤਾਂ ਅੱਜ ਵੀ ਦਿੱਲੀ ਦੂਰ ਨਹੀਂ।
ਹੂੰ, ਬਿਲਕੁਲ।
ਤੁਹਾਡੇ ਨਾਲ ਜਦੋਂ ਲੋਕ ਹੋਣਗੇ ਫਿਰ ਤੁਸੀਂ ਮੁੱਦੇ ਵੀ ਚੱਕ ਸਕਦੇ ਹੋ, ਸੰਗਤ ਦੇ ਸਹਿਯੋਗ ਨਾਲ ਇਹ ਸਾਰਾ ਕੁਛ ਹੈ। ਜੇ ਸੰਗਤ ਹੀ ਨਾ ਤੁਹਾਡੇ ਨਾਲ ਰਹੀ, ਹੁਣ ਹਾਲ ਕੀ ਹੋ ਗਿਆ, 5-6% ਇਕੱਲੇ ਆਪਾਂ 2 ਸੀਟਾਂ ਫਿਰੋਜ਼ਪੁਰ ਤੇ ਇਹਦੀ ਬਠਿੰਡੇ ਵਾਲੀ ਇਲੈਕਸ਼ਨ ਚੋਂ ਬਾਹਰ ਕੱਢ ਦਈਏ, ਉਹ ਕਾਰਨ ਹੋਰ ਸੀ ਚਲੋ ਉਹਨਾਂ ਦੇ ਜਿੱਤਣ ਦੇ, ਬਾਹਰ ਕੱਢ ਦਈਏ ਤਾਂ 5-6% ਵੋਟ ਰਹਿ ਗਈ, 5-6% ਤਾਂ ਕੁਛ ਵੀ ਨਹੀਂ ਹੈਗੀ, ਠੀਕ ਹੈ।
ਹੂੰ। ਜੀ। ਹੂੰ, ਬਿਲਕੁਲ।
ਸੋ ਇਸ ਕਰਕੇ ਹਾਲਾਤ ਬਹੁਤ ਨਾਜ਼ੁਕ ਹੈ, ਪਰ ਇਹਨਾਂ ਦਾ ਲੀਡਰਾਂ ਦਾ, ਬਾਦਲ ਦਲ ਵਾਲਿਆਂ ਦਾ ਸਿਰਫ 28 ਸੈਕਟਰ 'ਚ ਸਾਡਾ ਦਫ਼ਤਰ ਹੋਵੇ ਤੇ ਪ੍ਰਧਾਨ ਜੀ ਸੁਖਬੀਰ ਜੀ ਨੂੰ ਕਹੀ ਜਾਣ ਵੀ ਹੋਰ ਚਾਹੇ ਕੋਈ ਹੋਵੇ ਨਾ ਹੋਵੇ, ਇਹਨਾਂ ਦਾ ਜਿਹੜਾ ਹਿਸਾਬ ਕਿਤਾਬ ਇੱਥੇ ਤੱਕ ਆ ਕਿ ਉਹ ਕਈਆਂ ਦੀਆਂ ਕੁਛ ਤਰ੍ਹਾਂ ਦੀਆਂ ਮਜਬੂਰੀਆਂ ਹੁੰਦੀਆਂ, ਕਈਆਂ ਦੀ ਰੋਜੀ ਰੋਟੀ ਉਹਨਾਂ ਗੱਲਾਂ ਤੋਂ ਚੱਲਦੀ ਹੁੰਦੀ ਆ।
ਹੂੰ। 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 ਹੂੰ।
ਪਰ ਜੇ ਆਪਾਂ ਪੰਥ ਦੀ ਗੱਲ ਕਰਨੀ, ਜੇ ਸੱਚਮੁੱਚ ਆਪਣੇ ਅੰਦਰ ਪੰਥ ਦਾ ਦਰਦ ਹੈ, ਪੰਥ ਦੀ ਗੱਲ ਕਰਨੀ ਆ ਜਾਂ ਪੰਥ ਦੀ ਰਾਜਨੀਤੀ ਕਰਨੀ ਆ, ਆਪਾਂ ਨੇ ਮਤਲਬ ਕਿ ਪੰਜਾਬ ਦੇ ਮਸਲੇ ਵੀ ਹੱਲ ਕਰਾਉਣੇ ਨੇ ਤੇ ਦਿੱਲੀ ਨਾਲ ਪੂਰਾ ਟੱਕਰ ਕੇ ਚੱਲਣਾ, ਤਾਂ ਫਿਰ ਤਾਂ ਆਪਾਂ ਨੂੰ ਜ਼ਰੂਰ ਅਕਾਲ ਤਖਤ ਸਾਹਿਬ ਦੀ ਸ਼ਰਨ ਚ ਆਉਣਾ ਪਵੇਗਾ।
ਹੂੰ। ਟੱਕਰ ਕੇ ਚੱਲੋ। ਹੂੰ, ਬਿਲਕੁਲ।
ਤੇ ਜੇ ਇਹ ਆ ਵੀ ਆਪਾਂ ਆਪਣਾ ਠੀਕ ਹੈ ਇੱਦਾਂ ਚਲਾਉਣਾ। ਹੁਣ ਦੇਖੋ ਇਲੈਕਸ਼ਨਾਂ ਹੋਈਆਂ ਜਿਹੜੀਆਂ ਕਾਰਪੋਰੇਸ਼ਨ ਦੀਆਂ, 9 ਸੀਟਾਂ ਸਾਰੇ ਪੰਜਾਬ 'ਚ ਮਿਲੀਆਂ, ਕਿੱਡੀ ਵੱਡੀ ਪਾਰਟੀ ਸੀ, ਅੱਜ ਪੈਨਸਲ ਦੇ ਸਿੱਕੇ ਜਿੰਨੀ ਰਹਿ ਗਈ ਜਿਹੜੀ ਸ਼ਤੀਰ ਵਰਗੀ ਪਾਰਟੀ ਸੀ।
ਬਿਲਕੁਲ। ਹੂੰ। ਹੂੰ। ਹੂੰ।
ਤੇ 60 ਬੰਦੇ ਅਕਾਲੀ ਦਲ ਨੂੰ ਪਟਿਆਲੇ 'ਚ ਖੜੇ ਕਰਨ ਵਾਸਤੇ 60 ਬੰਦੇ ਨਹੀਂ ਮਿਲੇ ਵੀ ਸਾਰੇ ਵਾਰਡਾਂ 'ਚ ਇੱਕ ਇੱਕ ਕੈਂਡੀਡੇਟ ਖੜਾ ਕਰ ਦਈਏ।
ਹੂੰ।
ਸੋ ਇਸ ਕਰਕੇ ਇਹ ਨਹੀਂ, ਇਹਨੂੰ ਥੋੜ੍ਹਾ ਜਿਹਾ ਇਹਨਾਂ ਨੂੰ ਸਿੰਸੀਅਰ ਹੋ ਕੇ ਗੁਰੂ ਨੂੰ ਸਮਰਪਿਤ ਹੋਵੇ। ਜਦੋਂ ਗੁਰੂ ਨੂੰ ਸਮਰਪਿਤ ਨਹੀਂ ਨਾ ਹੋਣਗੇ ਫਿਰ ਇਹਨਾਂ ਦਾ ਨਹੀਂ ਕੁਛ ਬਣਨਾ ਹੈਗਾ, ਇਹ ਇਹਨਾਂ ਨੂੰ ਮਾਰਾਂ ਹੀ ਪੈਣਗੀਆਂ।
ਹੂੰ। ਬਿਲਕੁਲ।
ਤੇ ਗਿਆਨੀ ਹਰਪ੍ਰੀਤ ਸਿੰਘ ਨਾਲ ਵੀ ਜਿਹੜਾ ਇਹ ਕਰ ਰਹੇ ਨੇ ਉਹ ਵੀ ਬੜਾ ਗਲਤ ਕਰ ਰਹੇ ਨੇ।
ਹੂੰ।
ਆਮ ਸੰਗਤ ਦੇ ਅਸਲ 'ਚ ਨਾ ਪਤਾ ਨਹੀਂ ਇਹਨਾਂ ਨੂੰ ਸਲਾਹੀਆ ਕੌਣ ਆ ਇਹਨਾਂ ਦੇ ਜਿਹੜੇ ਵੀ ਹੈਗੇ ਨੇ, ਵੀ ਪਤਾ ਨਹੀਂ ਉਹਨਾਂ ਮਹਾਰਾਜ ਦੀ ਉਹਨਾਂ ਦੇ ਉੱਤੇ ਕੀ ਕਿਰਪਾ ਲਾ ਲਓ, ਜਾਂ ਮੈਂ ਤਾਂ ਕਹਾਂ ਵੀ ਪੁੱਠਾ ਹੱਥੇ ਰੱਖਿਆ ਹੋਇਆ, ਵੀ ਉਹ ਇਹ ਗੱਲ ਸਮਝ ਨਹੀਂ ਰਹੇ ਵੀ ਸਾਡੇ ਇਹ ਗੱਲ ਹੱਕ 'ਚ ਹੈ ਜਾਂ ਨਹੀਂ ਹੈਗੀ।
ਹੂੰ। ਹਾਂ। ਹੂੰ।
ਹੁਣ ਕਈ ਹਲਕਿਆਂ 'ਚ ਤਾਂ ਮਤਲਬ ਕਿ ਲੀਡਰਾਂ ਦਾ ਆਪਾਂ ਨਾਂ ਕੀ ਲੈਣਾ, ਪਰ ਉਹ ਮੈਨੂੰ ਲੱਗਦਾ ਵੀ ਇਹਨਾਂ ਦੀ ਜਿਹੜੀ ਆ ਭਰਤੀ ਜੀ ਸ਼ੁਰੂ ਕੀਤੀ ਹੋਈ ਆ, ਇਹ ਤੋਂ ਵੀ ਥੋੜਾ ਕਿਨਾਰਾ ਹੀ ਕਰਨਗੇ।
ਹੂੰ
ਆਮ ਸੰਗਤ ਤਾਂ ਕਿਨਾਰਾ ਕਰੇ ਰਹੀ ਆ, ਤੇ ਮੈਨੂੰ ਆਪਣੇ ਹਲਕੇ 'ਚੋਂ ਘਨੌਰ 'ਚ ਪਤਾ ਲੱਗ ਜਾਂਦਾ, ਉਹ ਕਹਿ ਵੀ ਰਹੇ ਨੇ ਪਿੰਡਾਂ 'ਚ ਵੀ ਤੁਸੀਂ ਆ ਜੀ, ਆਓ ਜੀ, ਤੁਸੀਂ ਵੋਟਰ ਸੂਚੀ ਚੱਕ ਲਿਆਓ, ਇੱਥੇ ਬਹਿ ਕੇ ਆਪਾਂ ਭਰ ਦਿੰਦੇ ਆ, ਭਾਵੇਂ ਬੰਦਾ ਆਮ ਆਦਮੀ ਪਾਰਟੀ 'ਚ ਹੋਵੇ।
ਹੂੰ ਹੂੰ
ਉਹ ਕੋਈ ਭਰਤੀ ਥੋੜੀ ਹੋਈ ਆ।
ਹਾਂ ਹੂੰ
ਤੁਸੀਂ 50 ਬੰਦਿਆਂ ਦੀ ਕਰੋ ਤਾਂ ਨਰੋਲ ਕਰੋ ਵੀ ਹਾਂ ਵੀ ਜਿਹੜੀ ਭਰਤੀ ਹੋਈ ਆ ਸਹੀ ਹੋਈ ਆ, ਚਾਹੇ ਇੱਕ ਪਿੰਡ 'ਚ 50 ਬੰਦਿਆਂ ਦੀ ਹੋਵੇ, ਉਹ 50 ਬੰਦੇ ਪਾਰਟੀ ਲਈ ਵਰਕ ਕਰਨ।
ਹੂੰ ਕਿਉਂਕਿ ਸਵਾਲ ਤਾਂ ਇੱਥੇ ਹੈ ਨਾ, ਜਿਹੜੀ ਭਰਤੀ ਹੋਣੀ ਹੈ ਤੁਸੀਂ ਪਿੰਡ ਦੇ ਵਿੱਚ ਜਿਸ ਮਰਜ਼ੀ ਭਰ ਲਓ, ਕੋਈ ਜਵਾਬ ਨਹੀਂ ਦਿੰਦਾ ਹੈਗਾ, ਪਰ ਉਹਨੂੰ ਵੋਟ ਦੇ ਵਿੱਚ ਕਨਵਰਟ ਕਿੱਦਾਂ ਕਰੋ ਇਸ ਟਾਈਪ ਦੇ ਵਿੱਚ?
ਜਿਹੜੇ ਹੁਣ ਆ ਨਾ, ਜਿਹੜਾ ਬਿਲਕੁਲ ਤੁਹਾਡੀ ਗੱਲ ਸਹੀ ਆ, ਜਿਹੜਾ ਇੱਥੇ ਇਕੱਠ ਹੋਇਆ ਨਾ ਮੁਕਤਸਰ ਮਾਘੀ ਦੇ, ਬੜੇ ਸੋਸ਼ਲ ਮੀਡੀਆ ਵਾਲੇ ਜਿਹੜੇ ਖੁਸ਼ ਹੋਏ ਵੀ ਅਕਾਲੀ ਦਲ ਤਾਂ ਜੀ ਬੜਾ ਉਹ ਹੈ ਜੀ, ਦੁਬਾਰੇ ਲੋਕਾਂ ਨੂੰ ਅਕਾਲੀ ਦਲ ਦਾ ਹੋ ਗਿਆ।
ਮੁਕਤਸਰ। ਹੂੰ
ਇਕੱਠ ਦੀ ਮੈਂ ਤੁਹਾਨੂੰ ਗੱਲ ਦੱਸਦਾ ਵੀ ਸਾਰਾ ਅਕਾਲੀ ਦਲ ਤੱਕ ਇਕੱਠਾ ਸੀ, ਜੋ ਅਸੀਂ ਵੀ ਸੁਧਾਰ ਲਹਿਰ ਵਾਲੇ ਵੀ ਅਲੱਗ ਹੋਏ ਸੀ, ਅਸੀਂ ਤਾਂ ਚਲੋ ਸੁਧਾਰ ਲਹਿਰ ਵੀ ਹੁਣ ਭੰਗ ਕਰਤੀ ਕਿਉਂਕਿ ਅਕਾਲ ਤਖਤ ਸਾਹਿਬ ਦਾ ਹੁਕਮ ਸੀ।
ਹੂੰ ਹੂੰ
ਤੇ ਇੱਥੇ ਆਪਣਾ ਨਰਿੰਦਰ ਮੋਦੀ ਜੀ ਆਏ ਪ੍ਰਧਾਨ ਮੰਤਰੀ ਜੀ, ਰਾਹੁਲ ਗਾਂਧੀ ਜੀ ਪਟਿਆਲੇ ਆਏ, ਪਟਿਆਲੇ ਦੇ ਉਸ ਤੇ, ਤੇ ਐਨ.ਕੇ.
ਹੂੰ ਹੂੰ
ਸ਼ਰਮਾ ਜੀ ਇੱਥੋਂ ਇਲੈਕਸ਼ਨ ਲੜ ਰਹੇ ਸੀ, ਉਹਨਾਂ ਦੇ ਉਸ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਉਣਾ ਹੀ ਸੀ।
ਹੂੰ
ਮਤਲਬ ਕਿ ਜਿਹੜਾ ਸਾਡਾ ਇਕੱਠ ਸੀ ਉਹ ਬਹੁਤ ਵੱਡਾ ਹੋਇਆ ਬਾਕੀਆਂ ਨਾਲੋਂ, ਤੇ ਵੋਟ ਸਭ ਤੋਂ ਘੱਟ।
ਹੂੰ ਬਾਕੀ ਨਾਲ। ਹੂੰ ਹੂੰ ਗੱਲ ਤਾਂ ਉਹੀ ਹੈ ਨਾ।
ਜਿਹੜਾ ਇਕੱਠ ਹੈ ਨਾ, ਇਕੱਠ ਨੂੰ ਤੁਸੀਂ ਵੋਟ ਨਹੀਂ ਸਮਝ ਸਕਦੇ ਜਾਂ ਉਹਨੂੰ ਕੋਈ ਹਵਾ ਨਹੀਂ ਮੰਨ ਸਕਦੇ।
ਹੂੰ ਬਿਲਕੁਲ।
ਇਕੱਠ ਬੜੇ ਆ ਦੂਜੀ ਯਾਤਰਾ ਸ਼ੁਰੂ ਕੀਤੀ ਸੀ, ਪੰਜਾਬ ਬਚਾਓ ਯਾਤਰਾ, ਟਰੈਕਟਰਾਂ ਦੇ ਮਾਰਚ ਹੋਏ, ਹੋਰ ਹੋਏ, ਬੜਾ ਜ਼ਿਆਦੇ ਆਪਣਾ ਪਿੰਡਾਂ ਚੋਂ ਲੋਕ ਟਰੈਕਟਰ ਲਏ।
ਹੂੰ
ਉਹ ਐ ਹੁੰਦਾ ਵੀ ਯਾਰ ਤੂੰ ਸਾਡੇ ਲਈ ਜਦ ਕੱਲ ਨੂੰ ਤੇਰੇ ਵਾਲੇ ਲੈਣਗੇ ਉਧਰ ਲੈ ਜਾ, ਉਹ ਇੱਕ ਅਲੱਗ ਗੱਲ ਹੈ।
ਹੂੰ ਹੁੰਦਾ।
ਪਰ ਜਦੋਂ ਅਸਲ 'ਚ ਨਾ ਗਰਾਊਂਡ ਲੈਵਲ ਦਾ ਜਾਂ ਤਾਂ ਲੀਡਰਾਂ ਨੂੰ ਪਤਾ ਨਹੀਂ ਜਾਂ ਜਾਣ ਕੇ ਅੱਖਾਂ ਜਿਵੇਂ ਮੀਚ ਲੈਂਦੇ ਨੇ ਕਬੂਤਰ ਵਾਂਗੂ, ਵੀ ਗਰਾਊਂਡ ਲੈਵਲ ਤੇ ਤਾਂ ਬਹੁਤ ਹੀ ਬੁਰਾ ਹਾਲ ਹੈ ਅੱਜ।
ਹੂੰ ਹੂੰ ਹਾਂ ਬਹੁਤ।